ਇਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਇਹ ਸਭ ਕਰਨ ਤੋਂ ਪਹਿਲਾਂ। ਪਰ ਮੰਮੀ, ਮੈਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਸੀ, ਤਾਂ ਕਰਕੇ ਸਾਡਾ ਘਰ ਬਚ ਗਿਆ। ਜੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਾ ਹੁੰਦਾ, ਜੇ ਇਹ ਮੈਨੂੰ ਦੱਸਦੇ ਹੀ ਨਾ, ਜੇ ਸਾਰਾ ਕੁਝ ਮੈਨੂੰ ਇੱਥੇ ਆ ਕੇ ਪਤਾ ਲੱਗਦਾ।
ਪੂਜਾ, ਉਹ ਹੈਪੀ ਦਾ ਫੋਨ ਆਇਆ, ਕਹਿੰਦਾ ਮਾਲ ਆਇਆ ਦੁਕਾਨ ਤੇ ਨਵਾਂ ਤੇ ਲਾ ਜਾ।
ਉਹ ਮੰਮੀ ਅੱਛਾ, ਮੇਰੀ ਗੱਲ ਤੇ ਸੁਣੋ।
ਹਾਂ।
ਮੇਰੀ ਗੱਲ ਸੁਣੋ, ਉਹ ਕਿਰਨ ਹੈ ਨਾ?
ਆਹੋ, ਕਿਰਨ।
ਤੁਹਾਨੂੰ ਪਤਾ ਨਹੀਂ ਤੁਹਾਡੀ ਧੀ ਨਾਲ ਕਿੱਡਾ ਵੱਡਾ ਧੋਖਾ ਹੋਇਆ?
ਮੇਰੀ ਧੀ ਨਾਲ ਧੋਖਾ ਹੋ ਗਿਆ?
ਹਾਂ ਹਾਂ।
ਕਾਹਦਾ? ਕੀ ਗੱਲ ਆ? ਸਭ ਠੀਕ ਤੇ ਹੈਗਾ ਨਾ?
ਉਹ ਸਭ
ਤੇ ਫਿਰ ਤੂੰ ਇਹ ਗੱਲ ਕਿਸ ਤਰ੍ਹਾਂ ਕਹਿਣ ਡਈ ਆ?
ਉਹ ਮੇਰੀ ਗੱਲ ਤੇ ਸੁਣੋ।
ਕੀ ਉਹਦੀ ਸੱਸ ਮਾੜੀ ਕਿ ਜਠਾਣੀਆਂ ਮਾੜੀਆਂ?
ਨਹੀਂ ਨਹੀਂ, ਉਹ ਗੋਲਡੀ ਦਾ ਤੇ ਦੂਜਾ ਵਿਆਹ ਹੋਇਆ, ਉਹ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਸੀ।
ਹਾਂ।
ਮੈਨੂੰ ਪਤਾ ਲੱਗਾ, ਮੈਂ ਤੁਹਾਨੂੰ ਦੱਸਣ ਆਉਣ ਲੱਗੀ ਸੀ। ਤੁਹਾਨੂੰ ਨਹੀਂ ਪਤਾ ਕਿੰਨਾ ਵੱਡਾ ਧੋਖਾ ਹੋ ਗਿਆ ਵਾ? ਤੁਹਾਨੂੰ ਕੁਝ ਵੀ ਨਹੀਂ ਪਤਾ ਇਸ ਬਾਰੇ?
ਪੂਜਾ, ਆਹ ਗੱਲ ਹੈਗੀ ਆ?
ਹਾਂਜੀ ਮੰਮੀ, ਚਲਾਓ ਕਿਰਨ ਨੂੰ ਪੁੱਛਣ ਚੱਲੀਏ।
ਪੂਜਾ, ਮੈਨੂੰ ਇਸ ਬਾਰੇ ਪਹਿਲਾਂ ਹੀ ਪਤਾ ਸੀ ਕਿ ਮੁੰਡਾ ਪਹਿਲਾਂ ਵਿਆਹਿਆ ਹੋਇਆ ਹੈ।
ਹੈਂ? ਤੁਹਾਨੂੰ ਇਸ ਬਾਰੇ ਪਤਾ ਸੀ?
ਹਾਂ, ਮੈਨੂੰ ਪਤਾ ਸੀ ਇਸ ਬਾਰੇ।
ਮੰਮੀ, ਤੁਸੀਂ ਕੋਈ ਗੱਲ ਹੀ ਨਹੀਂ ਕੀਤੀ ਤੇ ਅੱਜ ਤੱਕ ਨਹੀਂ ਕੋਈ ਗੱਲ ਕੀਤੀ। ਤੁਹਾਨੂੰ ਸਭ ਪਤਾ ਹੀ। ਮੈਂ ਹੁਣੇ ਇਹਨਾਂ ਨੂੰ ਫੋਨ ਕਰਕੇ ਸਾਰੀ ਗੱਲ ਦੱਸਦੀ ਆ। ਇਹ ਕਿਸ ਤਰ੍ਹਾਂ ਦੀ ਮਾਂ ਵੈ ਜਿਹਨੇ ਸਾਡੇ ਕੋਲ ਐਡੀ ਵੱਡੀ ਗੱਲ ਦਾ ਲੁਕੋ ਰੱਖਿਆ, ਆਪਣੇ ਪੁੱਤਰ ਨੂੰ ਵੀ ਨਹੀਂ ਦੱਸਿਆ ਤੇ ਆਪਣੀ ਨੂੰਹ ਨੂੰ ਵੀ ਨਹੀਂ ਦੱਸਿਆ। ਆਪ ਤੇ ਤੁਸੀਂ ਮਾਵਾਂ ਧੀਆਂ ਨੇ ਇੱਕ ਗੱਲ ਕਰ ਲਈ ਹੋਣੀ ਆ, ਉਹੀ ਗੱਲ ਆ ਗਈ ਨਾ। ਮੈਂ ਇਸ ਘਰ ਦੀ ਨੂੰਹ ਆ ਨਾ, ਧੀ ਥੋੜੀ ਆ। ਉਹਨੂੰ ਤਾਂ ਤੁਸੀਂ ਇੱਕ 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 ਗੱਲ ਦੱਸਦੇ ਜੇ ਸਵੇਰ ਤੋਂ ਸ਼ਾਮ ਤੱਕ। ਕਿਰਨ ਨਾਲ ਫੋਨ ਤੇ ਲੱਗੇ ਰਹਿੰਦੇ, ਉਹ ਵੀ ਲੱਗੀ ਰਹਿੰਦੀ ਹੈ, ਤੇ ਨੂੰਹ ਜਿਹੜੀ ਘਰ 'ਚ ਰਹਿੰਦੀ ਹੈ, ਨਹੀਂ ਸੇਵਾ ਕਰਦੀ ਹੈ, ਸਭ ਕੁਝ ਕਰਦੀ ਹੈ, ਉਹਦੀ ਕੋਈ ਵੈਲਿਊ ਨਹੀਂ ਹੁੰਦੀ। ਤੁਸੀਂ ਉਹਨੂੰ ਕੁਝ ਨਹੀਂ ਸਮਝਦੇ।
ਪੂਜਾ।
ਕੀ ਪੂਜਾ?
ਹੈਪੀ ਨੂੰ ਵੀ ਸਾਰੀ ਗੱਲ ਦਾ ਪਤਾ।
ਹੈ?
ਹਾਂ।
ਏਦਾਂ ਨਹੀਂ ਹੋ ਸਕਦਾ ਮੰਮੀ।
ਪੂਜਾ, ਇਹ ਸੱਚ ਆ। ਹੈਪੀ ਨੂੰ ਹੀ ਸਾਰਿਆਂ ਨਾਲੋਂ ਪਹਿਲਾਂ ਪਤਾ ਲੱਗਾ ਸੀ, ਫਿਰ ਕਿਰਨ ਨੂੰ ਲੱਗਾ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਮੁੰਡਾ ਪਹਿਲਾਂ ਵਿਆਹਿਆ, ਇਹ ਦੋਵੇਂ ਭੈਣ ਭਰਾ ਮੁੰਡੇ ਨੂੰ ਮਿਲਣ ਗਏ ਸੀ।
ਅੱਛਾ, ਇੱਥੋਂ ਤੱਕ ਗੱਲ ਹੋ ਗਈ ਹੋਈ ਹੈ। ਮਾਂ ਨੇ ਤੇ ਲੁਕੋ ਰੱਖਿਆ ਹੀ ਰੱਖਿਆ ਤੇ ਪੁੱਤਰ ਨੇ ਵੀ ਰੱਖਿਆ। ਨਹੀਂ, ਮੇਰੀ ਗੱਲ ਸੁਣੋ, ਫਿਰ ਨੂੰਹਾਂ ਹੀ ਬੇਗਾਨੀਆਂ ਹੁੰਦੀਆਂ ਨੇ ਨਾ, ਨੂੰਹਾਂ ਹੀ ਮਾੜੀਆਂ ਹੁੰਦੀਆਂ ਨੇ। ਉਹ ਤਾਂ ਤੁਹਾਡੀ ਸੇਵਾ ਕਰਨ, ਤੁਹਾਡੀ ਦੇਖਭਾਲ ਕਰਨ, ਸਾਰਾ ਘਰ ਸਾਂਭਣ, ਤੇ ਗੱਲਾਂ ਉਸਦੇ ਤੁਸੀਂ ਸਾਰੀਆਂ ਲੁਕੋਵੋ। ਮਾਂ ਨੇ ਤੇ ਜਿਹੜਾ ਲੁਕੋ ਰੱਖਿਆ ਰੱਖਿਆ, ਤੇ ਇਹ ਮਾਂ ਪੁੱਤਰ ਇੱਕੋ ਹੋ ਗਏ ਨੇ।
ਪੂਜਾ, ਤੈਨੂੰ ਦੱਸਣਾ ਚਾਹੁੰਦੇ ਸੀ।
ਚਾਹੁੰਦੇ ਸੀ ਨਾ, ਪਰ ਦੱਸਣਾ ਚਾਹਿਆ ਨਹੀਂ, ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਮੈਂ ਇਸ ਘਰ ਦਾ ਮੈਂਬਰ ਨਹੀਂ ਗੀ। ਮੈਂ ਤੇ ਬਗਾਨੀ ਆਈ ਆ, ਮੈਨੂੰ
ਨਹੀਂ ਨਹੀਂ ਪੂਜਾ,
ਪੂਜਾ, ਤੇਰੇ ਮੈਂ ਚਪੇੜ ਮਾਰਨੀ ਹੈ?
ਕਾਹਦਾ ਦੱਸਣਾ?
ਇਸ ਤਰ੍ਹਾਂ ਬੋਲੀ ਤਾਂ ਮੰਮੀ ਦੇ ਨਾਲ?
ਉਹ ਤੁਸੀਂ ਚੁੱਪ ਕਰ ਜਾਓ ਮੰਮੀ, ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ।
ਇਹ ਤੂੰ ਚੁੱਪ ਕਰ, ਇਸ ਤਰ੍ਹਾਂ ਨਹੀਂ ਬੋਲਣਾ।
ਅੱਜ ਨਹੀਂ ਮੈਂ ਚੁੱਪ ਕਰਨਾ। ਤੁਸੀਂ ਕਹਿੰਦੇ ਜੇ ਨਾ ਆਵੇ ਤੇਰੀ ਸੱਸ ਕਿੰਨੀ ਚੰਗੀ ਆ ਤੇ ਕੁਝ ਬੋਲਦੀ ਨਹੀਂ, ਤੂੰ ਹੀ ਸੁਣਾਉਂਦੀ ਰਹਿੰਦੀ ਆ, ਤੇ ਇਹਨਾਂ ਦੀਆਂ ਕਰਤੂਤਾਂ ਸੁਣ ਲਓ। ਜੇ ਕਰਤੂਤਾਂ ਚੰਗੀਆਂ ਹੋਣ ਤੇ ਇਹ ਚੁੱਪ ਕਰਕੇ ਖਲੋਣ।
ਕੀ ਹੋ ਗਿਆ?
ਉਹੀ ਤਾਂ ਮੈਂ ਦੱਸਣ ਲੱਗੀ ਆ। ਉਹ ਜਿਹੜੀ ਕਿਰਨ ਆ ਨਾ, ਕਿਰਨ ਜਿਹਦੇ ਨਾਲ ਵਿਆਹੀ ਆ ਗੋਲਡੀ, ਉਹਦਾ ਦੂਜਾ ਵਿਆਹ ਹੋਇਆ ਜੇ।
ਹੈ?
ਹਾਂ, ਤੇ ਮੈਨੂੰ ਇਸ ਘਰ 'ਚ ਕੁਝ ਪਤਾ ਹੀ ਨਹੀਂ।
ਪੂਜਾ, ਤੈਨੂੰ ਦੱਸਣਾ ਚਾਹਿਆ ਸੀ।
ਚਾਹਿਆ ਸੀ, ਇਹ ਵੇਖ ਲਓ।
ਪੂਜਾ, ਗੱਲ ਸਮਝਣ ਦੀ ਕੋਸ਼ਿਸ਼ ਕਰ।
ਨਹੀਂ, ਮੈਂ ਕਿਉਂ ਸਮਝਾਂ?
ਪੂਜਾ, ਹਾਲਾਤ ਹੀ ਇਸ ਤਰ੍ਹਾਂ ਦੇ ਹੋ ਗਏ ਸੀ ਕਿ ਆਪਾਂ ਕਿਹਾ ਸੀ ਤੈਨੂੰ ਬਾਅਦ ਚੋਂ ਦੱਸ ਦਵਾਂਗੇ।
ਹਾਂ, ਦੱਸ ਦੇਣਾ ਸੀ 5-10 ਸਾਲਾਂ ਬਾਅਦ, ਬਾਅਦ ਚੋਂ।
ਚੱਲ ਕੋਈ ਨਹੀਂ ਪੂਜਾ,
ਪੂਜਾ,
ਕੋਈ ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਥੋੜਾ ਸਮਝ ਪੁੱਤ, ਜਿਹੜਾ ਜਿਹੜਾ ਹੋ ਗਿਆ,
ਇਹਨਾਂ ਦੀ ਕਰੀ ਕਿਤੇ ਸੇਵਾ ਕਰੋ, ਸਾਂਭ ਸੰਭਾਲ ਕਰੋ, ਤੇ ਉੱਤੋਂ ਇਹ ਹਾਲ ਹੈ।
ਜਿਹੜਾ ਹੋ ਗਿਆ ਹੋ ਗਿਆ, ਹੁਣ ਇੰਨੀ ਉੱਚੀ ਬੋਲਣਾ, ਫਾਲਤੂ ਬੋਲਣਾ ਚੰਗੀ ਗੱਲ ਨਹੀਂ ਹੈ।
ਪੂਜਾ,
ਚੰਗੀ ਗੱਲ ਨਹੀਂ ਤੇ ਮਾੜਾ ਵੀ ਕੀ ਹੈ, ਮੈਂ ਕਹਿੰਦੀ ਪਈ ਅੱਜ।
ਪੂਜਾ, ਮੈਂ ਮੰਨਨੀ ਆ ਕਿ ਗਲਤੀ ਹੋਈ ਆ।
ਗਲਤੀ? ਇਹਨੂੰ ਤੁਸੀਂ ਗਲਤੀ ਕਹਿੰਦੇ ਹੋ? ਇਹ ਤੇ ਇਹੋ ਜਿਹੀ ਗਲਤੀ ਹੈ ਕਿ ਇਹਨੂੰ ਇਹਦਾ ਸੁਧਾਰ ਨਹੀਂ ਹੋਣਾ।
ਮੈਂ ਪੂਜਾ, ਮੈਂ ਤੇਰੇ ਕੋ
ਇਹ ਤੇ ਸਾਫ਼ ਪਤਾ ਲੱਗਦਾ ਕਿ ਮੈਂ ਇਸ ਘਰ ਦੀ ਕੁਛ ਨਹੀਂ ਲੱਗਦੀ।
ਨਹੀਂ ਨਹੀਂ ਪੂਜਾ, ਨਹੀਂ ਨਹੀਂ ਪੂਜਾ, ਤੂੰ ਇਸ ਘਰ ਦੀ ਧੀ ਆ।
ਨਹੀਂ ਨਹੀਂ, ਮੈਨੂੰ ਅੱਜ ਪਤਾ ਲੱਗ ਗਿਆ।
ਮੈਂ ਮੰਨਨੀ ਆ ਕਿ ਆਪਾਂ ਤੇਰੇ ਕੋਲ ਇਸ ਗੱਲ ਦਾ ਲੁਕੋ ਰੱਖਿਆ।
ਪਰ ਕਿਉਂ ਰੱਖਿਆ, ਉਹੀ ਤੇ ਮੈਂ ਪੁੱਛਣਾ ਚਾਹੁੰਦੀ ਆ।
ਪੂਜਾ, ਤੈਨੂੰ ਦੱਸਣਾ ਚਾਹੁੰਦੇ ਸੀ, ਮੈਂ ਹੀ ਹੈਪੀ ਨੂੰ ਮਨਾ ਕਰਤਾ ਕਿ ਤੂੰ ਪੂਜਾ ਨਾਲ ਹਜੇ ਨਾ ਕੋਈ ਗੱਲ ਕਰ। ਮੈਂ ਹੀ ਕਿਰਨ ਨੂੰ ਮਨਾ ਕਰਤਾ ਸੀ ਕਿ ਹਜੇ ਨਾ ਕੋਈ ਗੱਲ ਕਰ।
ਯਾਨੀ ਕਿ ਤੁਸੀਂ ਸਾਰਿਆਂ ਨੇ ਇੱਕ ਰਾਏ ਕਰ ਲਈ ਤੇ ਮੈਨੂੰ ਘਰ ਚੋਂ ਫੇਰ ਵੱਖਰਾ ਕਰਤਾ। ਫਿਰ ਆ ਗਈ ਨਾ ਉਹੀ ਗੱਲ ਕਿ ਨੂੰਹਾਂ ਘਰ 'ਚ ਮਾੜੀਆਂ ਤਾਂ ਹੀ ਤੇ ਹੁੰਦੀਆਂ ਨੇ।
ਚੱਲ ਜੇ ਭੈਣ ਜੀ ਨੇ ਨਹੀਂ ਦੱਸਿਆ ਤੇ ਹੈਪੀ ਨੂੰ ਤਾਂ ਤੈਨੂੰ ਦੱਸਣਾ ਚਾਹੀਦਾ ਹੈ ਨਾ।
ਆ ਲੈ ਲਓ ਵੀ, ਮੈਂ ਪੁੱਛਦੀ ਆ ਉਹਨਾਂ ਨੂੰ ਵੀ।
ਭੈਣ ਜੀ, ਨਹੀਂ ਨਹੀਂ, ਇਹਦੇ 'ਚ ਹੈਪੀ ਦਾ ਕੋਈ ਕਸੂਰ ਨਹੀਂ। ਭੈਣ ਜੀ, ਗੱਲ ਸਮਝਣ ਦੀ ਕੋਸ਼ਿਸ਼।
ਕੋਈ ਗੱਲ ਨਹੀਂ, ਜੋ ਹੋ ਗਿਆ ਕੋਈ ਗੱਲ ਨਹੀਂ, ਮਗਰ ਦੱਸਣਾ ਤੇ ਚਾਹੀਦਾ ਹੀ ਨਾ।
ਪੂਜਾ, ਮੈਂ ਤੈਨੂੰ ਦੱਸ
ਦੱਸਣਾ, ਇਹ ਤੇ ਐਡੀ ਵੱਡੀ ਗੱਲ ਲੁਕੋਈ ਇਹਨਾਂ ਨੇ।
ਪੂਜਾ, ਸੱਚ ਸੁਣਨਾ ਚਾਹੁੰਦੀ ਆ? ਪੂਜਾ, ਆਪਾਂ ਤੈਨੂੰ ਦੱਸਣ ਗਏ ਸੀ, ਹਜੇ ਦਰਵਾਜ਼ਾ ਹੀ ਖੋਲ੍ਹਿਆ ਸੀ, ਸਾਨੂੰ ਨਹੀਂ ਪਤਾ ਤੂੰ ਤੇ ਤੇਰੇ ਮੰਮੀ ਕਿਹੜੀਆਂ ਗੱਲਾਂ ਕਰਨ ਡੇ ਸੀ ਆਪਸ ਵਿੱਚ, ਪਰ ਤੁਸੀਂ ਰੋਣ ਬਹੁਤ ਰਹੀਆਂ ਸੀ। ਐਸ ਕਰਕੇ ਮੈਂ ਤੇ ਹੈਪੀ ਨੇ ਫੈਸਲਾ ਕੀਤਾ ਕਿ ਆਪਾਂ ਪੂਜਾ ਨਾਲ ਕੋਈ ਗੱਲ ਨਹੀਂ ਕਰਨੀ। ਹੋ ਸਕਦਾ ਹੈ ਕਿ ਪੂਜਾ ਦੀ ਕੋਈ ਆਪਣੇ ਭਰਾ ਨਾਲ ਜਾਂ ਆਪਣੀ ਭਰਜਾਈ ਨਾਲ ਕੋਈ ਗੱਲ ਹੋਈ ਹੋਵੇ, ਆਪਾਂ ਇਹੋ ਹੀ ਫੈਸਲਾ ਲਿਆ ਕਿ ਸਮਾਨ ਤੇ ਦੱਸ ਦਵਾਂਗੇ। ਮੈਂ ਨਹੀਂ ਸੀ ਚਾਹੁੰਦੀ ਕਿ ਜੇ ਕੋਈ ਤੇਰੇ ਪੇਕੇ ਗੱਲ ਹੋਈ ਆ, ਤੂੰ ਉਧਰੋਂ ਵੀ ਦੁਖੀ ਆ ਤੇ ਇਧਰੋਂ ਵੀ ਦੁਖੀ ਹੋ ਜਾਵੇਂ। ਐਸ ਕਰਕੇ ਗੱਲ ਆਪਾਂ ਤੈਨੂੰ ਦੱਸੀ ਨਹੀਂ। ਬਾਕੀ ਭੈਣ ਜੀ, ਮੈਂ ਮੰਨਨੀ ਆ ਕਿ ਉਹ ਮੁੰਡਾ ਪਹਿਲਾਂ ਵਿਆਹਿਆ ਹੋਇਆ ਸੀ, ਪਰ ਭੈਣ ਜੀ ਉਹ ਮੁੰਡਾ ਬਹੁਤ ਚੰਗਾ ਗਾ, ਮੇਰੀ ਧੀ ਦਾ ਬਹੁਤ ਧਿਆਨ ਰੱਖਦਾ। ਭੈਣ ਜੀ, ਜੇ ਇਹਦੇ 'ਚ ਉਹਦੀ ਵਹੁਟੀ ਪਹਿਲੀ ਰਹੀ ਨਹੀਂ, ਇਹਦੇ 'ਚ ਉਸ ਮੁੰਡੇ ਦਾ ਕੀ ਕਸੂਰ ਆ? ਦੱਸੋ ਤੁਸੀਂ ਮੈਨੂੰ ਕੀ ਕਸੂਰ ਆ ਕਿ ਜਿਹੜੇ ਮੁੰਡੇ ਦਾ ਇੱਕ ਵਾਰੀ ਵਿਆਹ ਹੋ ਜਾਂਦਾ, ਉਹ ਦੁਬਾਰਾ ਮੁੰਡਾ ਵਿਆਹ ਕਰਵਾ ਨਹੀਂ ਸਕਦਾ? ਉਹਦੇ ਤੇ ਟਿੱਕਾ ਲੱਗ ਜਾਂਦਾ ਕਿ ਉਹ ਵਿਆਹਿਆ, ਇਹ ਤਾਂ ਦੁਬਾਰਾ ਵਿਆਹ ਨਹੀਂ ਹੋ ਸਕਦਾ। ਕਿ ਜੇ ਪਹਿਲੀ ਜਨਾਨੀ ਚਲੀ ਗਈ ਆ, ਸ਼ਾਇਦ ਦੂਜੀ ਵੀ ਚਲੇ ਜਾਣੀ ਆ।
ਕੋਈ ਗੱਲ ਨਹੀਂ ਭੈਣ ਜੀ, ਇਹ ਸੰਜੋਗਾਂ ਦੀ ਗੱਲ ਹੁੰਦੀ ਆ, ਇਹ ਧੁਰੋਂ ਹੀ ਸੰਜੋਗ ਲਿਖੇ ਹੁੰਦੇ ਆ। ਆਪਾਂ ਕਿਰਨ ਵਾਸਤੇ ਕਿੰਨਾ ਮੁੰਡਾ ਲੱਭਾ, ਕੋਈ ਲੱਭਿਆ ਨਹੀਂ, ਮਗਰ ਇਹ ਸੰਜੋਗ ਹੀ ਇੱਥੇ ਸੀ ਤਾਂ ਹੀ ਇੱਥੇ ਹੋਇਆ।
ਉਹੀ ਗੱਲਾਂ ਕਰਦੇ ਨੇ।
ਕੋਈ ਗੱਲ ਨਹੀਂ ਭੈਣ ਜੀ, ਉਹਨੂੰ ਵੀ ਗੁੱਸਾ ਹੈ, ਆਪੇ ਠੰਡੀ ਹੋ ਜਾਊਗੀ। ਤੁਸੀਂ ਨਾ ਟੈਨਸ਼ਨ ਨਾ ਲਾਇਓ ਉਹਦੀ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ। ਕੁਛ ਸਮੇਂ ਪਾ ਕੇ ਸਾਰਾ ਕੁਝ ਠੀਕ ਹੋ ਜਾਣਾ, ਤੁਸੀਂ ਵੀ ਨਾ ਟੈਨਸ਼ਨ ਲਓ।
ਮੰਮੀ ਬਹਿ ਜਾਓ, ਆ ਜਾਓ। ਕੀ ਹੋਇਆ ਮੰਮੀ?
ਸ਼ਾਬਾਸ਼ ਪੁੱਤਰ, ਮੈਨੂੰ ਤੇਰੇ ਤੇ ਫਖਰ ਹੈ।
ਫਕਰ?
ਹਾਂ, ਤੂੰ ਇੰਨੀ ਸਮਝਦਾਰੀ ਨਾਲ ਕੰਮ ਲਿਆ ਵਾ, ਮੈਂ ਹੈਰਾਨ ਹੋਈ ਦੇਖ ਕੇ। ਇਹਨਾਂ ਨੇ ਬਥੇਰਾ ਤੈਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਤੂੰ ਆਪਣਾ ਘਰ ਬਚਾ ਲਿਆ ਪੁੱਤਰ, ਮੈਨੂੰ ਤੇਰੇ ਤੇ ਬੜਾ ਮਾਣ ਆ। ਇਹਨਾਂ ਨੇ ਪਹਿਲੇ ਵੀ ਗੋਲਡੀ ਦਾ ਘਰ ਬਰਬਾਦ ਕੀਤਾ ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ। ਪੁੱਤਰ, ਤੇਰੀ ਮਾਸੀ ਨੇ ਵੀ ਕਿਹਾ ਸੀ ਕਿ ਕੁੜੀ ਵਾਲਿਆਂ ਨੂੰ ਨਾ ਦੱਸੋ ਕਿ ਮੁੰਡਾ ਪਹਿਲਾਂ ਵਿਆਹਿਆ ਹੈ, ਨਾਲੇ 2-4 ਦਿਨ ਤੇ ਰਹੀ ਸੀ ਤੇ ਉਹਨਾਂ ਨੂੰ ਕੀ ਪਤਾ ਲੱਗਣਾ। ਪਰ ਮੈਂ ਉਹਨਾਂ ਨੂੰ ਸਾਫ਼ ਕਹਿ ਦਿੱਤਾ ਸੀ, ਨਾ ਮੈਂ ਮੰਨਣਾ ਨਾ ਮੇਰੇ ਪੁੱਤਰ ਨੇ ਮੰਨਣਾ। ਵਿਆਹ ਹੋਵੇ ਨਾ ਹੋਵੇ, ਇਹ ਰਿਸ਼ਤਾ ਹੋਵੇ ਨਾ ਹੋਵੇ, ਝੂਠ ਨਹੀਂ ਬੋਲਣਾ, ਜੋ ਸੱਚਾਈ ਹੈ ਸੋ ਸੱਚਾਈ ਹੈ।
ਮੰਮੀ ਤੁਹਾਡੀਆਂ ਸਾਰੀਆਂ ਗੱਲਾਂ ਠੀਕ ਆ। ਇਹ ਤੇ ਨਾ ਮੈਨੂੰ ਸਾਰਾ ਕੁਝ ਇਹਨਾਂ ਨੇ ਵਿਆਹ ਤੋਂ ਪਹਿਲਾਂ ਦੱਸ ਦਿੱਤਾ, ਤਾਂ ਕਰਕੇ ਮੈਂ ਕੁਛ ਇਹਨਾਂ ਰਿਐਕਟ ਨਹੀਂ ਕੀਤਾ, ਕਿਉਂਕਿ ਮੈਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਸੀਗਾ। ਭਾਬੀਆਂ ਨੇ ਤੇ ਬੜਾ ਕਹਿਣ ਦੀ ਕੋਸ਼ਿਸ਼ ਕੀਤੀ, ਬੜਾ ਕਰਨ ਦੀ ਕੋਸ਼ਿਸ਼ ਕੀਤੀ ਕਿ ਤੂੰ ਘਰ ਛੱਡ ਕੇ ਚਲ ਜਾ, ਇਹ ਤੇ ਵੱਡੀ ਉਮਰ ਦਾ ਵਾ, ਇਸ ਤਰ੍ਹਾਂ ਉਸ ਤਰ੍ਹਾਂ, ਪਰ ਇਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਇਹ ਸਭ ਕਰਨ ਤੋਂ ਪਹਿਲਾਂ।
ਪਰ ਮੰਮੀ, ਮੈਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਸੀ, ਤਾਂ ਕਰਕੇ ਸਾਡਾ ਘਰ ਬਚ ਗਿਆ। ਜੇ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਾ ਹੁੰਦਾ, ਜੇ ਇਹ ਮੈਨੂੰ ਦੱਸਦੇ ਹੀ ਨਾ, ਜੇ ਸਾਰਾ ਕੁਝ ਮੈਨੂੰ ਇੱਥੇ ਆ ਕੇ ਪਤਾ ਲੱਗਦਾ, ਤੇ ਸਿਚੁਏਸ਼ਨ ਕੁਛ ਹੋਰ ਹੋਣੀ ਸੀ। ਫਿਰ ਹੋ ਸਕਦਾ ਵਾ ਜੋ ਭਾਬੀਆਂ ਚਾਹੁੰਦੀਆਂ ਸੀਗੀਆਂ ਉਹ ਸੱਚ ਹੋ ਜਾਂਦਾ।
ਨਾ ਨਾ ਪੁੱਤ, ਇਹ ਗੱਲ ਨਾ ਆਪਣੇ ਮੂੰਹੋਂ ਕੱਢ। ਮੈਂ ਅੱਗੇ ਹੀ ਬਹੁਤ ਡਰੀ ਹੋਈ ਹਾਂ। ਮੈਂ ਆਪਣੇ ਪੁੱਤ ਲਈ ਇੰਨੀਆਂ ਕੁ ਦੁਆਵਾਂ ਮੰਗੀਆਂ, ਰੱਬਾ ਮੇਰੇ ਪੁੱਤ ਨੂੰ ਹੋਰ ਦੁੱਖ ਨਾ ਦੇ, ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਇਹਨੂੰ ਦੇ ਦੇ, ਇਹਦੀ ਝੋਲੀ। ਇੰਨਾ ਚੰਗਾ ਮੇਰਾ ਪੁੱਤਰ ਆ। ਇਹਨਾਂ ਨੇ ਕਿੱਥੇ ਤੇਰਾ ਘਰ ਵਸਣ ਦੇਣਾ ਸੀ? ਇਹਦਾ ਤੇ ਘਰ ਦਾ ਖਰਚਾ ਗੋਲਡੀ ਤੇ ਚਲਾਉਣ ਡਿਆ ਸਾਰਾ। ਇਹ ਕਿੱਥੇ ਚਾਹੁੰਦੀਆਂ ਸੀ ਉਹਦਾ ਵਿਆਹ ਹੋਵੇ ਤੇ ਉਹਦੀ ਵੀ ਆ ਜਾਵੇ, ਹੱਕਦਾਰ ਆ ਜਾਵੇ, ਸਾਡਾ ਹੀ ਕੰਮ ਹੁੰਦਾ। ਮੈਂ ਸਭ ਸਮਝਦੀ ਹਾਂ ਕਿ ਮੈਂ ਸ਼ੁਦੈਨ ਨਹੀਂ, ਮੈਂ ਸਭ ਕੁਝ ਸਮਝਦੀ ਹਾਂ ਕਿਉਂ ਕਰਦੀਆਂ ਪਈਆਂ ਇਸ ਤਰ੍ਹਾਂ। ਜਿਸ ਤਰ੍ਹਾਂ ਮੇਰਾ ਪੁੱਤ ਟਾਈਮ ਪਾਸ ਕਰਦਾ ਪਿਆ ਸੀ, ਮੈਨੂੰ ਪਤਾ ਸੀ। ਮੈਂ ਅੰਦਰ ਵੜ ਵੜ ਕੇ ਰੋਂਦੀ ਸਾਂ। ਪੁੱਤ ਤੈਨੂੰ ਪਤਾ ਕੁਆਰੇ ਬੰਦੇ ਦੀ ਕੀ ਜ਼ਿੰਦਗੀ ਹੁੰਦੀ ਹੈ। ਇਹ ਜੋ ਮੇਰੇ ਪੁੱਤ ਦਾ ਹਾਲ ਕਰਦੀਆਂ ਸੀ ਮੈਂ ਜਾਣਨੀ। ਨਾ ਉਹਨੂੰ ਰੋਟੀ ਪਾਣੀ ਦੇਣੀ, ਨਾ ਉਹਦੇ ਕੱਪੜੇ ਧੋਣੇ, ਬਈਆਂ ਰੋਟੀਆਂ ਉਹਨੂੰ ਦੇ ਦੇਣੀਆਂ ਟਿਫਨ ਪਾ ਕੇ, ਖਰਾਬ ਸਬਜ਼ੀਆਂ ਦੇ ਦੇਣੀਆਂ। ਉਹ ਜਿਸ ਤਰ੍ਹਾਂ ਟਾਈਮ ਪਾਸ, ਉਹ ਤੇ ਜ਼ਿੰਦਗੀ ਜੀਣਾ ਹੀ ਭੁੱਲ ਗਿਆ ਸੀ, ਕਦੀ ਹੱਸਣ ਦਾ ਹੀ ਨਹੀਂ ਸੀ। ਮੈਂ ਕਹਿੰਦੀ ਸਾਂ ਮੈਂ ਇਹਦੇ ਮੂੰਹ ਤੇ ਕਦੀ ਮੁਸਕਰਾਹਟ ਦੇਖਾਂਗੀ ਸਹੀ, ਨਾ ਆਪਣੇ ਦਿਲ ਦੀ ਗੱਲ ਕਿਸੇ ਨੂੰ ਕਹਿੰਦਾ ਸੀ। ਮੈਂ ਕਹਿੰਦੀ ਸਾਂ ਬੋਲ ਤੇ ਸਹੀ ਮੂੰਹੋਂ ਕੁਛ, ਪਰ ਨਹੀਂ ਸੀ ਬੋਲਦਾ। ਨਾ ਵਿਆਹ ਕਰਾਉਣਾ, ਮੈਂ ਕਰਾਉਣਾ ਹੀ ਨਹੀਂ, ਮੰਨਦਾ ਹੀ ਨਹੀਂ ਸੀ। ਮੈਂ ਵਾਸਤੇ ਪਾਉਂਦੀ ਸਾਂ, ਮੇਰੇ ਪਿੱਛੇ ਕਰਾ ਲੈ, ਮੈਂ ਕਿੰਨੀ ਦੇਰ ਜਿੰਦੀ ਰਹਾਂਗੀ, ਤੈਨੂੰ ਸਾਂਭਣ ਵਾਲੀ ਤਾਂ ਕੋਈ ਆ ਜਾਏ, ਮੈਂ ਚੈਨ ਨਾਲ ਮਰ ਸਕਾਂਗੀ। ਕਮ ਸੇ ਕਮ ਮੈਨੂੰ ਇਹ ਤੇ ਪਤਾ ਹੋਏਗਾ ਨਾ ਮੇਰੇ ਪਿੱਛੇ ਇਹਨੂੰ ਕੋਈ ਰੋਟੀ ਖਵਾਉਣ ਵਾਲਾ ਤਾਂ ਹੋਏਗਾ ਨਾ, ਮਗਰ ਇਹਦੀ ਸਾਰ ਲੈਣ ਵਾਲਾ ਤਾਂ ਕੋਈ ਹੋਏਗਾ ਨਾ। ਇਹਦਾ ਦੁੱਖ ਦਾ ਸੁੱਖ ਦਾ ਤੱਕਦੀ ਹੀ ਨਹੀਂ ਸੀ। ਉਹਨਾਂ ਬਸ ਚਾਹੀਦੇ ਸੀ ਰਾਤ ਦਿਨ ਸਾਨੂੰ ਨੋਟ ਫੜਾਈ ਦੇ। ਉਹਨਾਂ ਨੇ ਤਾਂ ਮਸ਼ੀਨ ਸਮਝੀ ਹੋਈ ਸੀ ਨੋਟ ਛਾਪਣ ਵਾਲੀ, ਇਹ ਸਾਨੂੰ ਦੇਈ ਜਾਵੇ ਤਾਂ ਅਸੀਂ ਆਪਣੇ ਐਸ਼ ਪ੍ਰਸਤੀਆਂ ਕਰਦੇ ਰਹੀਏ।
ਪਰ ਮੰਮੀ, ਇਸ ਤਰ੍ਹਾਂ ਕਿਉਂ? ਇੰਨਾ ਵਿਤਕਰਾ ਕਿਉਂ?
ਉਹਨਾਂ ਦੇ ਮਨ 'ਚ ਸੀ ਇਹ ਲਾਲਚ ਕਿ ਇਹਦੇ ਕੋਲ ਜੋ ਕੁਛ ਅਸੀਂ ਲੈ ਲਈਏ। ਤੇਰੇ ਸਾਹਮਣੇ ਹੀ ਤੂੰ ਵੇਖ ਲੈ ਸਾਹਿਲ ਜੋ ਕਰਦਾ, ਕਿੰਨਾ ਵੱਡਾ ਹੋ ਗਿਆ, ਕਿਸੇ ਕੰਮ ਕਾਰ 'ਚ ਪਾਉਂਦੀਆਂ ਪਈਆਂ ਉਹਨਾਂ ਨੂੰ, ਸਮਝਾਉਂਦੀਆਂ ਹੀ ਨਹੀਂ। ਮੈਂ ਸਮਝਾਉਂਦੀ ਤੇ ਕਹਿੰਦੀ ਹਾਂ ਤੁਹਾਨੂੰ ਦੁਖਦਾ ਵਾ।
ਗੱਲ ਤੇ ਤੁਹਾਡੀ ਸਹੀ ਆ। ਸਾਹਿਲ ਨੂੰ ਤੇ ਕੁਛ ਵੀ ਨਹੀਂ ਕਹਿੰਦੇ, ਬਾਹਰ ਜਾਣ ਦੀ ਜਿੱਦ ਕਰਦਾ ਵਾ।
ਹਾਂ,
ਇੱਥੇ ਤੇ ਉਹ ਕੋਈ ਕੰਮ ਨਹੀਂ ਕਰਕੇ ਰਾਜੀ,
ਕੋਈ ਕੰਮ ਨਹੀਂ ਕਰਦਾ, ਤੀਜੇ ਦਿਨ ਹੀ ਬਾਹਰ ਤੁਰਿਆ ਰਹਿੰਦਾ।
ਤੇ ਬਾਹਰ ਫੋਰਨ ਦੇ ਵਿੱਚ ਕਿਵੇਂ ਚੱਲ ਜੂਗਾ? ਫੋਰਨ ਦੇ ਵਿੱਚ ਤੇ ਮੈਂ ਸੁਣਿਆ ਵਾ ਕੰਮ ਹੀ ਬੜਾ ਹਾਰਡ ਹੁੰਦਾ ਵਾ।
ਹਾਂ, ਇਹ ਤੇ ਹੈ ਹੀ ਹੈ।
ਇੱਥੇ ਤੇ ਕਦੀ ਇਹਨੇ ਕੰਮ ਨੂੰ ਹੱਥ ਨਹੀਂ ਲਾਇਆ।
ਹੱਥ ਨਹੀਂ ਲਾਇਆ, ਪੈਸਾ ਕਿੰਨਾ ਲੱਗਦਾ ਬਾਹਰ ਭੇਜਣ ਲਈ, ਇਹ ਸਭ ਗੋਲਡੀ ਨੂੰ ਕਰਨਾ ਪੈਣਾ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਵੱਡੇ ਭਾਜੀ ਤੇ ਚਲੋ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਤੇ ਛੋਟੇ ਭਾਜੀ ਉਹ ਕਿਵੇਂ?
ਹਾਂ,
ਮੈਂ ਸੁਣਿਆ ਵਾ ਕਿ ਉਹਨਾਂ ਦੀ ਵੀ ਕਮਾਈ ਇੰਨੀ ਜ਼ਿਆਦਾ ਨਹੀਂ ਆ।
ਸ਼ੁਰੂ ਤੋਂ ਹੀ ਬੇਟਾ ਸਾਡੇ ਹਾਲਾਤ ਇਹੋ ਜਿਹੇ। ਇਹ ਗੋਲਡੀ ਤੇ ਆਪਣੇ ਸਿਰ ਤੇ ਪੜ੍ਹਿਆ, ਆਪਣੀ ਕਮਾਈ ਨਾਲ ਆਪੇ ਫੀਸਾਂ ਤਾਰਦਾ ਸੀ। ਇਹਨੂੰ ਸ਼ੌਂਕ ਸੀ ਮੈਂ ਪੜ੍ਹਨਾ ਲਿਖਣਾ ਵਾ, ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋਣਾ। ਇਹਨੂੰ ਕਿਸੇ ਨੇ ਸਟੈਂਡ ਨਹੀਂ ਕੀਤਾ, ਇਹ ਆਪੇ ਹੋਇਆ ਸਟੈਂਡ। ਸਗੋਂ ਉਹਨੇ ਸਾਰੇ ਪਰਿਵਾਰ ਦਾ ਬੋਝ ਆਪਣੇ ਉੱਤੇ ਪਾ ਲਿਆ, ਸਾਰਾ ਖਰਚਾ ਹੀ ਕਰਦਾ ਕਰਦਾ ਹੀ, ਫਿਰ ਵੀ ਘੂਰ ਘੂਰ ਪੈਂਦੀ ਆ ਉਹਨੂੰ। ਪੁੱਤ, ਜੇ ਉਹ ਚਾਹੁੰਦਾ ਤੇ ਵੱਡੇ ਭਰਾ ਦੇ ਜਾਣ ਤੋਂ ਬਾਅਦ ਉਹ ਹੱਥ ਖੜੇ ਕਰ ਦਿੰਦਾ ਕਿ ਮੈਂ ਨਹੀਂ ਇਹ ਜ਼ਿੰਮੇਵਾਰੀ ਚੁੱਕ ਸਕਦਾ, ਆਪਣਾ ਖਰਚਾ ਆਪੇ ਚੁੱਕੋ। ਪਰ ਇਹਨੇ ਫਿਰ ਵੀ ਆਪਣਾ ਫਰਜ਼ ਸਮਝਿਆ, ਆਪਣੀ ਜ਼ਿੰਮੇਵਾਰੀ ਸਾਰੇ ਪਰਿਵਾਰ ਦੀ ਚੁੱਕੀ। ਮੈਂ ਸਾਰਿਆਂ ਦਾ ਖਰਚਾ ਕਰਾਂਗਾ, ਘਰ ਦਾ ਵੀ, ਰਾਸ਼ਨ ਪਾਣੀ ਦਾ ਵੀ, ਇਸ਼ਕਾ ਨੂੰ ਵੀ ਪੜ੍ਹਾਵਾਂਗਾ, ਸਾਹਿਲ ਨੂੰ ਵੀ ਕਰਾਵਾਂਗਾ, ਸਾਰਾ ਕੁਝ ਕਰਾਂ, ਤੇ ਫਿਰ ਵੀ ਨਹੀਂ ਇਹ ਜੀਣ ਦਿੰਦੀਆਂ ਹੁਣ। ਪੁੱਤ, ਇਹਦੇ ਸਾਰੇ ਦੋਸਤਾਂ ਯਾਰਾਂ ਨੇ ਵੀ ਇਹਨੂੰ ਬੜਾ ਸਮਝਾਇਆ, ਤੂੰ ਕਿਹੜੇ ਯੁੱਗ 'ਚ ਜੀਣਾ ਪਿਆ, ਐਡਾ ਸਰਵਨ ਪੁੱਤਰ ਬਣੀ ਫਿਰਨਾ ਵਾ। ਮੰਨ ਲਿਆ ਤੂੰ ਆਪਣੇ ਪਿਓ ਦੀ ਪੱਗ ਆਪਣੇ ਸਿਰ ਤੇ ਰੱਖੀ, ਭਰਾ ਦੀ ਰੱਖੀ, ਇਹਦਾ ਮਤਲਬ ਇਹ ਥੋੜ੍ਹੀ ਤੂੰ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਚੁੱਕੀ ਫਿਰੇ। ਅੱਜ ਸਮੇਂ 'ਚ ਕੌਣ ਕਿਸੇ ਦਾ ਬੰਦਾ? ਸਾਡੇ ਵੱਲ ਵੀ ਵੇਖ ਲੈ, ਅਸੀਂ ਕਿੰਨੀ ਕੁ ਜ਼ਿੰਮੇਵਾਰੀ ਨਿਭਾਉਂਦੇ ਪਏ ਹਾਂ। ਇਹ ਕਹਿੰਦਾ ਨਹੀਂ, ਇਹ ਬੱਚੇ ਮੇਰੇ ਭਰਾਵਾਂ ਦੇ ਨਹੀਂ, ਮੇਰੇ ਬੱਚੇ, ਮੈਂ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਉਣੀ। ਮੈਂ ਵਾਅਦਾ ਕੀਤਾ ਸੀ ਉਸ ਲਈ, ਮੈਂ ਸਾਰੇ ਪਰਿਵਾਰ ਨੂੰ ਸਾਂਭਾਂਗਾ। ਤੇ ਉਹ ਨਿਭਾਉਣ ਡਿਆ ਪੁੱਤਰ, ਵੇਖ ਲੈ ਅੱਜ ਤੱਕ ਨਿਭਾਉਣ ਡਿਆ। ਪੁੱਤਰ, ਅਨਿਲ ਦਾ ਇੰਨਾ ਕੰਮ ਨਹੀਂ, ਉਹ ਸੋਚਦਾ ਸੀ ਕਿ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ ਇਸ ਪਰਿਵਾਰ ਦਾ, ਸ਼ਰਮਸਾਰ ਹੁੰਦਾ ਸੀ ਬੜਾ। ਪਰ ਇੰਨੇ ਵੱਡੇ ਭਰਾ ਵਾਂ, ਉਹਦੇ ਮੋਢੇ ਤੇ ਹੱਥ ਰੱਖਿਆ, ਭਾਜੀ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਮੈਂ ਜੋ ਗਾ ਮੈਂ ਤੁਹਾਡੇ ਬੱਚੇ ਸਾਂਭਾਂਗਾ, ਮੈਂ ਸਾਰੇ ਪਰਿਵਾਰ ਦਾ ਖਰਚਾ ਚਲਾਵਾਂ, ਤੁਸੀਂ ਕਿਸੇ ਗੱਲ ਲਈ ਸੋਚੋ ਹੀ ਨਾ, ਫਿਕਰ ਕਰਨ ਦੀ ਤੁਹਾਨੂੰ ਲੋੜ ਨਹੀਂ। ਅੱਜ ਸਮੇਂ ਪੁੱਤ ਕੌਣ ਇੰਨੀ ਜ਼ਿੰਮੇਵਾਰੀ ਚੁੱਕਦਾ ਵਾ? ਤੇਰੇ ਸਾਹਮਣੇ ਅੱਜ ਸਮੇਂ 'ਚ ਕੌਣ ਚੁੱਕਦਾ ਵਾ? ਅੱਜ ਤੇ ਭਰਾ ਭਰਾ ਇੱਕ ਦੂਜੇ ਨੂੰ ਦੇ, ਤੇ ਇਹ ਦੇਖ ਲੈ ਐਡਾ ਪਰਿਵਾਰ ਸਾਂਭ ਕੇ ਬੈਠਾ ਹੈ।
ਗੱਲ ਮੰਮੀ ਤੁਹਾਡੀ ਬਿਲਕੁਲ ਸਹੀ ਆ। ਤੁਹਾਡੀਆਂ ਸਾਰੀਆਂ ਗੱਲਾਂ ਸੁਣ ਕੇ ਨਾ ਮੈਨੂੰ ਇੱਕ ਚੀਜ਼ ਦੀ ਖੁਸ਼ੀ ਵੀ ਹੁੰਦੀ ਆ ਕਿ ਮੈਂ ਕਿੰਨੀ ਖੁਸ਼ਕਿਸਮਤ ਆ ਕਿ ਮੈਂ ਉਸ ਜ਼ਿੰਮੇਵਾਰ ਮੁੰਡੇ ਦੀ ਵਹੁਟੀ ਆ, ਜਿਸ ਉਮਰ ਦੇ ਵਿੱਚ ਲੋਕੀ ਆਪਣੇ ਸ਼ੌਂਕ ਪੂਰੇ ਕਰਦੇ ਸੀਗੇ, ਉਸ ਉਮਰ ਦੇ ਵਿੱਚ ਇਹਨਾਂ ਨੇ ਆਪਣੀਆਂ ਜਿੰਮੇਵਾਰੀਆਂ ਪੂਰੀਆਂ ਕੀਤੀਆਂ।
ਹਾਂ ਪੁੱਤਰ, ਇਹਨੇ ਤੇ ਆਪਣੇ ਸ਼ੌਂਕ ਕੋਈ ਵੀ ਨਹੀਂ ਪੂਰਾ ਕੀਤਾ, ਨਾ ਇਹਨੂੰ ਖਾਣ ਦਾ ਸ਼ੌਂਕ, ਨਾ ਪਹਿਨਣ ਦਾ, ਨਾ ਘੁੰਮਣ ਫਿਰਨ ਦਾ, ਨਾ ਦੋਸਤਾਂ ਨਾਲ ਜਾਣ ਆਉਣ ਦਾ। ਮੈਂ ਤਾਂ ਕਹਿੰਦੀ ਰਹੀ ਹਾਂ, ਤੂੰ ਆਪਣੇ ਦਿਲ ਦੀ ਗੱਲ ਕਰ, ਉਹ ਬਾਸਰ, ਪਰ ਨਹੀਂ, ਇਹ ਨਹੀਂ, ਇਹ ਇੱਕ ਇਹਨੇ ਤਾਂ ਜਿਵੇਂ ਜੀਣਾ ਹੀ ਛੱਡ ਦਿੱਤਾ ਹੋਇਆ ਸੀ। ਪੁੱਤ, ਮੈਂ ਇਹਨੂੰ ਕਹਿਣਾ, ਜਿਸ ਤਰ੍ਹਾਂ ਮੁੰਡੇ ਆਪਣੇ ਸ਼ੌਂਕ ਪੂਰੇ ਕਰਦੇ, ਤੂੰ ਵੀ ਕਰ ਆਪਣੇ ਸ਼ੌਂਕ ਪੂਰੇ। ਕਹਿੰਦਾ ਮੈਂ ਕਾਹਦੇ ਲਈ ਕਰਨੇ, ਮੇਰਾ ਪਰਿਵਾਰ ਹੱਸਦਾ ਖੇਡਦਾ ਰਹੇ, ਇਹੀ ਮੇਰੇ ਸ਼ੌਂਕ ਹੈ, ਮੈਂ ਇਹਨਾਂ ਨੂੰ ਖੁਸ਼ ਵੇਖਣਾ ਚਾਹੁੰਦਾ ਹਰ ਵੇਲੇ।
ਮੰਮੀ, ਮੈਨੂੰ ਇਹ ਨਹੀਂ ਸਮਝ ਲੱਗਣ ਦੀ, ਇੰਨੇ ਜ਼ਿੰਮੇਵਾਰ ਇਨਸਾਨ ਦੇ ਨਾਲ ਕੋਈ ਕਿਸ ਤਰ੍ਹਾਂ ਬੁਰਾ ਕਰ ਸਕਦਾ। ਬਾਕੀ ਕੋਈ ਗੱਲ ਨਹੀਂ, ਹੁਣ ਮੈਂ ਆ ਗਈ ਹਾਂ ਨਾ, ਬੁਰਾ ਤੇ ਕੁਛ ਨਹੀਂ, ਪਰ ਚੰਗਾ ਸਾਰਾ ਕੁਛ ਹੋਊਗਾ।
ਸ਼ੁਕਰ ਹੈ ਮੇਰੇ ਪੁੱਤਰ, ਮੇਰੇ ਪੁੱਤਰ ਨੂੰ ਮੇਰੀ ਖੁਸ਼ੀਆਂ ਮਿਲਣਗੀਆਂ, ਜਿਹੜੀ ਚੀਜ਼ਾਂ ਨੂੰ ਮੈਂ ਤਰਸਦੀ ਸੀ। ਮੈਂ ਤੈਨੂੰ ਵੇਖ ਵੇਖ ਕੇ ਜਿੰਦੀ ਸਾਂ। ਪੁੱਤ, ਤੂੰ ਸਾਂਭ ਲੈ ਇਹਨੂੰ ਬਸ, ਬਸ ਇੰਨਾ ਕੁ ਇਹਨੂੰ ਪਿਆਰ ਦੇਵੀਂ ਕਿ ਇਹਨੂੰ ਆਪਣੀਆਂ ਪਿਛਲੀਆਂ ਸਾਰੀਆਂ ਦੁੱਖ ਭੁੱਲ ਜਾਣ।
ਚਲੋ ਮੰਮੀ, ਹੁਣ ਆਪਾਂ ਚਾਹ ਪੀਣ ਚੱਲੀਏ।
ਹਾਂ ਹਾਂ, ਚੱਲ।
ਉਹ ਪਿੱਛੇ ਹੋ, ਪਿੱਛੇ ਹੋ, ਉਹ ਪਿੱਛੇ ਹੋ।
ਫਿੱਟੇ ਮੂੰਹ ਤੇਰਾ, ਕੀ ਹੋਇਆ ਈ ਤੈਨੂੰ?
ਕੀ ਨੇਰੀ ਆ ਗਈ?
ਉਹ ਮੇਰੀ ਗੱਲ ਸੁਣੋ, ਤੁਸੀਂ ਇੰਨਾ ਮੂੰਹ ਸੁੱਟ ਕੇ ਕਿਉਂ ਬੈਠੇ ਜੇ?
ਗੱਲ ਹੀ ਕੁਛ ਐਸੀ ਹੈ ਤੇ ਕੀ ਕਰੀਏ?
ਉਹ ਮੈਂ ਤੁਹਾਨੂੰ ਇੱਕ ਐਸੀ ਖੁਸ਼ਖਬਰੀ ਦੇਣ ਲੱਗਾ ਨਾ, ਮੈਂ ਕਹਿੰਨਾ ਵਾ ਤੁਸੀਂ ਤਾਂ ਕਹਿਣਾ ਵਾ ਲੈ ਸਾਹਿਲ, ਤੂੰ ਤਾਂ ਪੂਰੇ ਸੰਸਾਰ ਦੀਆਂ ਖੁਸ਼ੀਆਂ ਨਾ ਲੁੱਟ ਕੇ ਸਾਡੀ ਝੋਲੀ 'ਚ ਹੀ ਪਾਤੀਆਂ ਈ।
ਹਾਏ ਨਹੀਂ, ਇਹੋ ਜਿਹਾ
ਪਤਾ ਨਹੀਂ ਉਹ ਦਿਨ ਕਦੋਂ ਆਣਾ ਵਾ।
ਅੱਜ ਉਹ ਦਿਨ ਆ ਗਿਆ ਜੇ।
ਵੀ ਕਰਕੇ ਕੀ ਆਇਆ ਜੇ ਜਿਹੜੇ ਖੁਸ਼ੀਆਂ ਸ਼ੁਕਰ।
ਮੇਰੀ ਗੱਲ ਸੁਣੋ, ਤੁਸੀਂ ਨਾ ਬਸ ਤਿਆਰੀ ਕਰੋ ਚਾਚੀ ਦਾ ਬੋਰੀਆ ਬਿਸਤਰਾ ਪੈਕ ਕਰਨ ਦੀ। ਮੈਂ ਇੱਕ ਐਸੀ ਸਕੀਮ ਲਗਾ ਕੇ ਆਇਆ, ਐਸੀ ਸਕੀਮ ਲਾ ਕੇ ਆਇਆ। ਮੰਮੀ, ਤੁਸੀਂ ਪਹਿਲਾਂ ਆਪਣੇ ਮੁੰਡੇ ਤੇ ਸ਼ੱਕ ਕਰਦੇ ਸੀ ਨਾ, ਤੁਹਾਨੂੰ ਹੁੰਦਾ ਸੀ ਨਾ ਕਿ ਇਹਨੇ ਜਿਹੜਾ ਕੰਮ ਕਰਨਾ ਉਹ ਫੇਲ ਹੀ ਹੋਣਾ ਨਾ। ਉਹ ਮੰਮੀ, ਐਰਕੀ ਤਾਂ ਮੈਂ ਐਸਾ ਜਾਲ ਸੁੱਟ ਕੇ ਆਇਆ ਨਾ, ਐਸਾ ਜਾਲ ਸੁੱਟ ਕੇ ਆਇਆ ਨਾ, ਮੈਂ ਕਹਿੰਦਾ ਵਾਂ ਐਰਕੀ ਤੇ ਉਹਦੇ ਵਿੱਚ ਮੱਛੀ ਫਸਣੀ ਫਸਣੀ ਆ। ਉਹ ਤੁਸੀਂ ਦੋਵੇਂ ਚੁੱਪ ਕਿਉਂ ਜੇ? ਉਹ ਤੁਹਾਨੂੰ ਇਦਾਂ ਤੇ ਨਹੀਂ ਲੱਗਣ ਡਿਆ ਮੈਂ ਨਹਿਰ ਵਿੱਚ ਸੁੱਟ ਕੇ ਆਇਆ ਜਾਲ? ਉਹ ਨਹਿਰ ਵਿੱਚ ਨਹੀਂ ਸੁੱਟ ਕੇ ਆਇਆ ਜਾਲ, ਐਰਕੀ ਜਿਹੜਾ ਜਾਲ ਆ ਨਾ, ਮੈਂ ਐਸੀ ਮੱਛੀ ਦੇ ਘਰ ਸੁੱਟ ਕੇ ਆਇਆ ਵਾਂ ਕਿ ਉਹਨੇ ਫਸਣਾ ਹੀ ਫਸਣਾ ਵਾ। ਉਹ ਪੁੱਛੋ ਕਿਹੜੀ ਮੱਛੀ? ਐਰਕੀ ਮੈਂ ਉਹਨਾਂ ਦੇ ਘਰੇ ਜਾਲ ਸੁੱਟ ਕੇ ਆਇਆ ਵਾਂ। ਤੁਹਾਨੂੰ ਪਤਾ ਕੀ ਕੀਤਾ ਮੈਂ? ਉਹ ਤੁਸੀਂ ਮੇਰੇ ਵੱਲ ਇਦਾਂ ਕਿਉਂ ਵੇਖੀ ਜਾਂਦੇ ਜੇ?
ਨਹੀਂ, ਮੈਂ ਕਿਹਾ ਤੂੰ ਦੱਸ ਦੇ ਨਾ ਪਹਿਲਾਂ।
ਮੰਮੀ, ਐਰਕੀ ਐਸਾ ਕੰਮ ਹੋ ਗਿਆ ਨਾ, ਤੁਸੀਂ ਆਪਣੇ ਮੁੰਡੇ ਤੇ ਇੰਨਾ ਪ੍ਰਾਊਡ ਫੀਲ ਕਰਨਾ ਨਾ, ਇੰਨਾ ਪ੍ਰਾਊਡ ਫੀਲ ਕਰਨਾ ਨਾ, ਮੈਂ ਕਹਿੰਦਾ ਵਾ ਤੁਸੀਂ ਤਾਂ ਆਪਣੇ ਪੂਰੇ ਮਹੱਲੇ ਵਿੱਚ ਜਾ ਕੇ ਕਹਿਣਾ ਵਾ ਕਿ ਮੁੰਡਾ ਹੋਵੇ ਤੇ ਸਾਹਿਲ ਵਰਗਾ ਹੋਵੇ, ਨਹੀਂ ਤਾਂ ਨਾ ਹੋਵੇ। ਤੁਹਾਨੂੰ ਪਤਾ ਵਾ ਮੰਮੀ, ਉਹਨਾਂ ਦੇ ਘਰ ਫੋਨ ਲਾ ਕੇ ਨਾ ਮੈਂ A to Z ਸਾਰੀ ਗੱਲ ਦੱਸਤੀ। ਉਹਨਾਂ ਨੂੰ ਮੈਂ ਇਹ ਵੀ ਦੱਸਤਾ ਵਾ ਕਿ ਚਾਚਾ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਵਾ। ਨਾਲੇ ਮੰਨ ਲਓ ਮੰਮੀ, ਕਿਹੜੀ ਐਸੇ ਘਰ ਦੇ ਆ ਜਿਹੜੇ ਆਪਣੀ ਕੁੜੀ ਨੂੰ ਕਿਸੇ ਦਵਾਜੋ ਦੇ ਨਾਲ ਰੱਖਣਗੇ? ਮੈਂ ਕਹਿੰਦਾ ਮੰਮੀ, ਹੁਣ ਨਾ ਕੁਝ ਦੇਰ ਤੱਕ ਉਹ ਉੱਥੇ ਆ ਹੀ ਲੋ ਤੇ ਚਾਚੀ ਦਾ ਤੁਸੀਂ ਸਮਾਨ ਕਰੋ ਪੈਕ ਤੇ ਰਮਾਨ ਨਾਲ ਟੈਨਸ਼ਨ ਫਰੀ ਹੋ ਗਏ ਨਾ। ਇਸ ਘਰ ਦੇ ਵਿੱਚ ਉਵੇਂ ਦੇ ਦਿਨ ਆ ਗਏ ਜੇ ਤੇ ਚਾਚਾ ਹੁਣ ਆਪਣੇ ਵੱਸ ਵਿੱਚ ਹੀ ਰਹੂਗਾ।
ਫਿੱਟੇ ਮੂੰਹ ਤੇਰਾ।
ਇਹਨੂੰ ਫੜ ਕੇ ਨਾ ਬੋਤਿਆ ਤੋਂ ਮੁਸਟੰਡਾ। ਉਹਨੂੰ ਸਾਰੀ ਕਹਾਣੀ ਪਹਿਲਾਂ ਹੀ ਪਤਾ ਹੀ।
ਕਿਹਨੂੰ?
ਕਿਹੜੀ
ਚਾਚੀ ਤੇਰੀ ਲੱਗਦੀ ਨੂੰ।
ਜਦ ਤੂੰ ਜਾਲ ਸੱਟ ਕੇ ਆਇਆ, ਮੱਛੀ ਫਸੀ ਫਸੀ,
ਐ ਫੱਚੀ ਫੱਚੀ ਮੱਛੀ।
ਅਸੀਂ ਫਸ ਗਏ ਹੁਣ ਤੇ ਤੂੰ ਮੱਛੀਆਂ ਫਸਾਣ ਡਿਆ ਵਾ। ਕੋਈ ਕੰਮ ਤੇ ਕੋਈ ਚੱਜ ਦਾ ਨਹੀਂ ਹੋਣਾ। ਕਹਾਣੀਆਂ ਬਣਾ ਬਣਾ ਕੇ ਤੇ ਆਉਂ ਦੱਸਣ ਡਿਆ ਜਿੱਦਾਂ ਕੋਈ ਸਟੋਰੀ ਦੱਸਣੀ ਹੁੰਦੀ ਹੈ।
ਹਾਂ, ਕਹਾਣੀ ਸੋਨੇ ਦੀ ਗੱਲਾਂ ਜੜੀਆਂ ਕਰਦਾ ਈ।
ਵਿਹਲੜ।
ਉਹਨੇ ਕੀ ਫਸਣਾ, ਸਾਨੂੰ ਫਸਾਤਾ। ਸਹੀ ਹੋ ਜਾ।
ਨਾ ਹੁਣ ਨਾ ਉੱਠ ਕੇ ਕੋਈ ਕੰਮ ਕਰ ਲੈ, ਚਾਚਾ ਹੱਥ 'ਚ ਹੋ ਜਾਏਗਾ। ਚਾਚਾ ਹੱਥ 'ਚ ਨਹੀਂ ਹੋਣਾ, ਚਾਚਾ ਹੋ ਗਿਆ ਜਿਹਦੇ ਹੱਥ 'ਚ ਹੋਣਾ ਸੀ। ਮੋਰਕ ਸੁਣ ਆ ਕੇ ਮੈਨੂੰ ਇੰਜ ਲੱਗਿਆ ਨਾ ਪੱਤਰੀ ਦੱਸਣ ਜੇ ਬੜਾ ਚੰਗਾ ਕੰਮ ਕਰਕੇ ਆਇਆ।
ਤੇ
ਚੁੱਪ, ਉੱਠ ਜਾ ਆਪਣੇ ਕਮਰੇ 'ਚ।
ਬੈਠਾ ਤੇ ਇਸ ਤਰ੍ਹਾਂ ਰਾਜ ਸਿੰਘਾਸਨ ਤੇ ਜਿਹਦਾ ਬੜਾ ਹੀ ਵੱਡਾ ਕੰਮ ਕਰ ਆਇਆ।
ਹਾਂ।
ਅੱਡੀ ਅੱਡੀਆਂ ਹਵਾਵਾਂ ਦਿਖਾਤੀਆਂ, ਮੈਂ ਇੰਜ ਕਰਤਾ, ਮੈਂ ਉਂਝ ਕਰਤਾ, ਇਹ ਵਿਆਹ ਹੋਇਆ ਹੋਣਾ ਹੀ ਨਹੀਂ, ਇਸ ਤਰ੍ਹਾਂ ਹੋਣਾ ਹੀ ਨਹੀਂ, ਕਦੀ ਮੱਛੀ ਕਦੀ ਕੁਛ। ਦਫਾ ਹੋ।
ਉਹਨਾਂ ਦੀਆਂ ਗੱਲਾਂ 'ਚ ਆਇਆ ਜੇ ਇਹ।
ਚਲੋ।
ਨਹੀਂ ਨਹੀਂ ਮੰਮੀ, ਸੱਚੀ ਉਹਨਾਂ ਨੂੰ ਸਭ ਕੁਝ ਪਤਾ ਵਾ?
ਹਾਂ।
ਫਿਰ।
ਮੈਂ ਕੋਰ ਖਾਣੀ ਹੈ ਮੇਰੇ ਤੋਂ? ਚੁੱਪ ਕਰ ਜਾ, ਮੈਂ ਬੜੀ ਕਲਪੀ ਪਈ ਹਾਂ।
ਤਾਈਓ ਮੈਂ ਸੋਚਾਂ, ਜਿੰਨਾ ਕੁਝ ਮੈਂ ਉਹਨਾਂ ਨੂੰ ਦੱਸਿਆ ਸੀ, ਹੁਣ ਤੱਕ ਤੇ ਉਹਨਾਂ ਨੂੰ ਆਪਣੀ ਕੁੜੀ ਨੂੰ ਲੈਣ ਆ ਜਾਣਾ ਚਾਹੀਦਾ ਸੀ, ਤਾਈਓ ਹੀ ਨਹੀਂ ਆਏ। ਇਸ ਵਾਰ ਵੀ ਜਿਹੜਾ ਜਾਲ ਆ ਨਾ, ਮੇਰੇ ਖਿਆਲ ਨਾਲ ਐਵੇਂ ਸੁੱਟਿਆ ਗਿਆ, ਮੱਛੀ ਕੋਈ ਨਹੀਂ ਫਸੀ ਤੇ ਬੇਇੱਜ਼ਤੀ ਅਲੱਗ ਹੋਈ।